ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ, ਬੀਤੇ ਦਿਨ ਹੀ ਤਰਨਤਾਰਨ ਜ਼ਿਮਨੀ ਚੋਣ ਦਾ ਜਿਹੜਾ ਨਤੀਜਾ ਉਹ ਐਲਾਨਿਆ ਗਿਆ, ਤਾਂ ਉਸ ਨਤੀਜੇ ਦੇ ਵਿੱਚ ਕੀ ਆਖਰਕਾਰ ਅਕਾਲੀ ਦਲ ਜੋ ਕਿ ਦੂਜੇ ਨੰਬਰ ਤੇ ਰਿਹਾ, ਕਿ ਵਾਕਈ ਕੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਕਾਲੀ ਦਲ ਮੁੜ ਦੁਬਾਰਾ ਜਿਹੜਾ ਸਰਵਾਈਵ ਕਰ ਸਕੇਗਾ? ਜਿਸ ਤਰ੍ਹਾਂ ਜ਼ਿਕਰ ਕੀਤਾ ਜਾ ਰਿਹਾ ਕਿ ਉਹ ਪੰਥਕ ਇਲਾਕਾ, ਪੰਥਕ ਧਿਰਾਂ ਜਿਹੜੀਆਂ ਨੇ ਉੱਥੇ ਖੜੀਆਂ ਹੋਈਆਂ ਸਨ, ਕਿ ਆਖਰਕਾਰ ਪੰਥਕ ਧਿਰਾਂ ਨੂੰ ਪੰਥਕ ਇਲਾਕੇ ਦੇ ਵਿੱਚ ਕਿਉਂ ਹੀ ਨਹੀਂ ਜਿਹੜਾ ਇੰਨਾ ਸਮਰਥਨ ਮਿਲਿਆ? ਕਿ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਕੀ ਵਾਕਈ ਕੀ ਹੁਣ ਜਿਹੜਾ ਫਸਵਾਂ ਹੋਰ ਮੁਕਾਬਲਾ ਹੋ ਸਕਦਾ ਹੈ? ਇਸ ਤੇ ਪੂਰੀ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਜਿਹੜੀ ਇਸ ਵਾਰ ਤਰਨਤਾਰਨ ਜ਼ਿਮਨੀ ਚੋਣ ਹੋਈ ਹੈ, ਕਿ ਤੁਹਾਨੂੰ ਲੱਗਦਾ ਹੈ ਕਿ ਜੋ ਆਪਾਂ ਲਗਾਤਾਰ ਇਸ ਤੇ ਵੀ ਚਰਚਾ ਕੀਤੀ ਹੈ ਜਾਂ ਵਿਚਾਰ ਵਟਾਂਦਰਾ ਕੀਤਾ ਜਾਂ Bolda Punjab ਦੇ ਵਿੱਚ ਆਪਾਂ ਸ਼ੋਅ ਵੀ ਕੀਤੇ ਨੇ, ਕਿਉਂਕਿ ਇਸ ਵਾਰ ਮੁਕਾਬਲਾ ਬੜਾ ਫਸਵਾਂ ਸੀ, ਕਿਉਂਕਿ ਪੰਥਕ ਇਲਾਕਾ ਮੰਨਿਆ ਜਾਂਦਾ ਸੀ, ਪੰਥਕ ਸੀਟ ਸੀ, ਮੁਕਾਬਲਾ ਬੜਾ ਟਫ ਸੀ, ਪਰ ਫਿਰ ਵੀ ਅਕਾਲੀ ਦਲ ਨੇ ਜਿਹੜੀ ਕਿਤੇ ਨਾ ਕਿਤੇ ਉਹ ਮਾਤ ਦਿੱਤੀ ਆ, ਦੂਜੇ ਨੰਬਰ ਤੇ ਆਇਆ, ਕਿ ਤੁਸੀਂ ਸਮਝਦੇ ਹੋ ਉਸ ਅਕਾਲੀ ਦਲ ਦੀ ਮਾਤ ਨੂੰ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਬਲ ਜਾਂ ਕੋਈ ਆਪਾਂ ਕਹਿ ਸਕਦੇ ਹਾਂ ਸਰਵਾਈਵ ਕਰ ਸਕਦੀ ਹੈ ਅਕਾਲੀ ਦਲ?
ਦੇਖੋ ਅਮਰ ਜੀ, ਜਿਵੇਂ ਤੁਸੀਂ ਤਰਨਤਾਰਨ ਜ਼ਿਮਨੀ ਚੋਣ ਦੀ ਗੱਲ ਕੀਤੀ ਹੈ, ਜੋ ਨਤੀਜੇ ਜ਼ਿਮਨੀ ਚੋਣ ਕੱਲ ਆਏ ਹੈ, ਠੀਕ ਹੈ, ਸੱਤਾ ਧਿਰ ਜਿੱਤ ਗਈ, ਜਿੱਤਣਾ ਇੱਕ ਨਹੀਂ ਹੈ, ਬਾਕੀ ਤਾਂ ਹਾਰ ਹੈ, ਪਰ ਜਿਹੜੀ ਸਭ ਤੋਂ ਵੱਡੀ ਚਰਚਾ ਹੁਣ ਹੋਈ ਹੈ, ਉਹ ਇਸ ਸਮੇਂ ਚਰਚਾ ਇਹ ਹੈ ਕਿ ਜਿਹੜੀ ਕੱਲ ਪੰਥਕ ਧਿਰ ਹਾਰੀ ਹੈ, ਵੈਸੇ ਸੁਖਬੀਰ ਸਿੰਘ ਬਾਦਲ ਵੀ ਪੰਥਕ ਧਿਰ ਕਹਿੰਦੇ ਆ ਤੇ ਦੂਜੀਆਂ ਸਾਰੀਆਂ ਧਿਰਾਂ ਆਪਣੇ ਆਪ ਨੂੰ ਪੰਥਕ ਕਹਿ ਰਹੀਆਂ, ਪਰ ਜਿਹੜੀ ਸਭ ਤੋਂ ਵੱਡੀ ਧਿਰ ਪੰਥਕ ਕਹਿ ਰਹੀ ਸੀ ਆਪਣੇ ਆਪ ਨੂੰ, ਚਾਹੇ ਉਹ ਮਨਦੀਪ ਸਿੰਘ ਸੀ, ਚਾਹੇ ਉਹ ਗਿਆਨੀ ਹਰਪ੍ਰੀਤ ਸਿੰਘ ਸੀ, ਵਾਰਿਸ ਪੰਜਾਬ ਦੇ ਸੀ, ਕਿਉਂਕਿ ਕਹਿ ਤਾਂ ਰਹੇ ਸੀ ਕਿ ਵਾਰਿਸ ਪੰਜਾਬ ਦੇ ਉਮੀਦਵਾਰ ਹੈ, ਪਰ ਉਹ ਤਾਂ ਇੰਡੀਪੈਂਡੈਂਟ ਸੀਗਾ, ਠੀਕ ਹੈ, ਤੇ ਉਹਦੇ ਚ ਚਾਹੇ ਸਿਮਰਨਜੀਤ ਸਿੰਘ ਮਾਨ ਹੈ, ਤਾਂ ਜਿਹੜੀਆਂ ਹੋਰ ਪੰਥਕ ਧਿਰਾਂ ਇਕੱਠੀਆਂ ਹੋ ਕੇ ਇੱਕ ਪੰਥਕ ਏਜੰਡਾ ਜਿਹੜਾ ਅੱਗੇ ਲਿਆਂਦਾ, ਤਾਂ ਕੱਲ ਜਿਹੜੀ ਹਾਰ ਹੋਈ ਹੈ ਉਹ ਮੈਨੂੰ ਲੱਗਦਾ ਹੈ ਵੀ ਉਹ ਇਹਨਾਂ ਧਿਰਾਂ ਦੀ ਹਾਰ ਨਹੀਂ, ਉਹ ਸਮੁੱਚੀ ਸਿੱਖ ਸਿਆਸਤ ਦੀ ਹਾਰ ਹੋਈ ਹੈ ਕੱਲ ਜਿਹੜੀ ਹੋਈ ਹੈ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਕਿਉਂ? ਕਿਉਂਕਿ ਉੱਥੇ ਜਿਸ ਹਿਸਾਬ ਦੇ ਨਾਲ ਤੀਜੇ ਨੰਬਰ ਤੇ ਆਉਣਾ ਹੈ, ਵੈਸੇ ਤਾਂ ਹੁਣ ਕਿਹਾ ਜਾ ਰਿਹਾ ਸੀ ਕਿ ਜਿੱਤ ਰਹੇ ਹਾਂ ਅਸੀਂ, ਬੜਾ ਵੱਡਾ ਪ੍ਰਚਾਰ ਹੀ ਕੀਤਾ ਜਾ ਰਿਹਾ ਸੀ, ਠੀਕ ਹੈ, ਵੀ ਲੋਕ ਮੈਂਡੇਟ ਇਸ ਵਾਰ ਦੇਣਗੇ, ਪਰ ਉਹ ਹਾਰ ਜਿਹੜੀ ਹੋਈ ਹੈ ਔਰ ਬੜੀ ਉਸ ਨੂੰ ਆਪਾਂ ਇੱਕ ਸ਼ਰਮਨਾਕ ਕਹਿ ਸਕਦੇ ਹਾਂ।
ਹੂੰ ਹਾਂ, ਜਿਵੇਂ ਮੈਂਡੇਟ ਸ਼ੋ ਹੋ ਰਿਹਾ ਸੀ। ਹਾਂ
ਠੀਕ ਹੈ, ਥੋੜਾ ਹੀ ਫਰਕ ਰਿਹਾ, ਪਰ ਉਹ ਕਿਉਂ? ਕਿਉਂਕਿ ਜਿਹੜੀ ਤੀਜੇ ਨੰਬਰ ਤੇ ਜਾਣਾ ਮਨਦੀਪ ਸਿੰਘ ਦਾ ਤੇ ਸੁਖਬੀਰ ਸਿੰਘ ਬਾਦਲ ਦਾ ਦੂਜੇ ਨੰਬਰ ਤੇ ਆਉਣਾ, ਤੇ ਉਹ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡੀ ਚਰਚਾ ਦਾ ਵਿਸ਼ਾ। ਅੱਜ ਜਿੱਥੇ ਪਿੰਡ, ਸ਼ਹਿਰ, ਮੁਹੱਲੇ, ਗਲੀ ਜਿੱਥੇ ਖੁੰਡ ਚਰਚਾ ਹੁੰਦੀ ਹੈ ਤਾਂ ਉੱਥੇ ਚਰਚਾ ਸੱਤਾ ਧਿਰ ਦੇ ਉਮੀਦਵਾਰ ਜਿਹੜੇ ਸੰਧੂ ਜਿੱਤੇ ਨੇ ਉੱਥੋਂ, ਉਹਨਾਂ ਦੀ ਨਹੀਂ ਹੈਗੀ, ਉੱਥੇ ਚਰਚਾ ਸੁਖਬੀਰ ਬਾਦਲ ਦੇ ਉਮੀਦਵਾਰ ਦੇ ਦੂਜੇ ਨੰਬਰ ਤੇ ਆਉਣ ਦੀ ਚਰਚਾ ਹੈ।
ਤਾਂ ਇਸੇ ਦੀ ਹੂੰ
ਤਾਂ ਇਹਦੇ 'ਚ ਰਿਵਾਈਵਲ ਰਿਵਾਈਵਲ ਵੱਲ ਵੱਧ ਰਿਹਾ ਸੁਖਬੀਰ ਬਾਦਲ, ਆਪਾਂ ਇਹ ਗੱਲ ਇਹਦੇ 'ਚ ਕਹਿ ਸਕਦੇ ਹਾਂ। ਪਰ ਦੂਜੇ ਪਾਸੇ ਸੁਖਬੀਰ ਬਾਦਲ ਦਾ ਧੜਾ ਕੱਲ ਜਿੱਤ ਕੇ ਵੀ ਹਾਰ ਗਿਆ, ਜੋ ਆਮ ਲੋਕਾਂ ਦਾ ਮੰਨਣਾ ਹੈ, ਜੋ ਮਾਹਿਰਾਂ ਦਾ ਮੰਨਣਾ ਕੱਲ ਵੀ ਉਹ ਬੇਸ਼ੱਕ ਹਾਰ ਗਿਆ, ਪਰ ਉਹ ਹਾਰ ਕੇ ਵੀ ਜਿੱਤ ਗਿਆ।
ਜੀ
ਕਿਉਂ? ਕਿਉਂਕਿ ਇੱਕ ਪਾਸੇ ਤਾਂ ਸੱਤਾ ਧਿਰ, ਉਹ ਸਾਰਿਆਂ ਨੂੰ ਪਤਾ ਸੀ ਕਿ ਸੱਤਾ ਧਿਰ ਨੇ ਜਿੱਤਣਾ, ਬੇਸ਼ੱਕ ਬੇਸ਼ੱਕ ਜ਼ੋਰ ਹਰ ਇੱਕ ਨੇ ਲਾਉਂਦਾ, ਹਰ ਪਾਰਟੀ ਨੂੰ ਹੁੰਦਾ ਕਿ ਮੈਂ ਜਿੱਤਣਾ।
ਹੂੰ ਬਿਲਕੁਲ।
ਉੱਥੇ ਉਹ ਪੰਥਕ ਉਮੀਦਵਾਰ ਵੀ ਹੈ, ਸੁਖਬੀਰ ਵੀ ਆ, ਕਾਂਗਰਸ ਵੀ ਆ, ਬੀਜੇਪੀ, ਠੀਕ ਹੈ, ਉਹ ਬਿਲਕੁਲ ਬਿਲਕੁਲ ਹਰ ਹਰ ਇੱਕ ਜਿਹੜਾ ਆਜ਼ਾਦ ਖੜਦਾ ਨੀਟੂ ਸ਼ਟਰਾਂ ਵਾਲੇ ਵਰਗਾ, ਉਹ ਵੀ ਕਹਿੰਦਾ ਮੈਂ ਜਿੱਤਣਾ, ਹਨਾ, ਉੱਥੇ ਹਰ ਬੰਦਾ ਚਾਹੁੰਦਾ।
ਹਾਂ, ਵੀ ਇਹ ਕਹਾਵਤ ਹੀ ਬਣੀ ਗਿਆ ਵੀ ਜਿਹੜੇ ਜਿਹਦੀ ਸਰਕਾਰ ਹੁੰਦੀ ਹੈ।
ਪਰ ਜਿੱਤਣ ਤੋਂ ਬਾਅਦ ਉੱਥੇ ਜਿਹੜਾ ਆਖਰੀ ਦਿਨਾਂ ਦੇ ਵਿੱਚ ਜਿਹੜਾ ਮੁਕਾਬਲਾ ਸੀ, ਮੁਕਾਬਲਾ ਦੂਜੇ ਨੰਬਰ ਦਾ ਰਹਿ ਗਿਆ ਸੀ ਵੀ ਦੂਜੇ ਨੰਬਰ ਤੇ ਕੌਣ ਆਊਗਾ।
ਹੂੰ
ਉਹ ਪਾਰਟੀ ਜਿਹੜੀ ਪਾਰਟੀ ਅਜਿਹੇ ਦੌਰ ਚੋਂ ਗੁਜ਼ਰ ਰਹੀ ਸੀ, ਤਾਂ ਉਹਨੂੰ ਇਹ ਲੱਗਦਾ ਸੀ ਕਿ ਮੇਰਾ ਤਾਂ ਸ਼ਾਇਦ ਪੂਰੇ ਪੰਜਾਬ 'ਚ ਕੋਈ ਐਮਸੀ ਤੱਕ ਵੀ ਨਹੀਂ ਬਣਨਾ, ਹਨਾ।
ਹੂੰ ਬਿਲਕੁਲ।
ਔਰ ਲੋਕ ਵੀ ਕਹਿੰਦੇ ਸੀ ਕਿ ਲੋਕਾਂ ਦਾ ਤੁਹਾਨੂੰ ਗਲੀ ਚੋਂ ਨਹੀਂ ਲੰਘਣ ਦੇਣਾ, ਲੋਕ ਤੁਹਾਡੇ ਗਲੀ ਚੋਂ ਲੰਘੋਗੇ ਤੁਹਾਡੇ ਇੱਟਾਂ ਮਾਰਨਗੇ।
ਹੂੰ
ਇੱਦਾਂ ਦਾ ਮਾਹੌਲ ਜਿਹੜਾ ਜਿਸ ਪਾਰਟੀ ਦਾ ਹੋ ਗਿਆ ਹੋਵੇ, ਤੇ ਉਹ ਪਾਰਟੀ ਕੇਂਦਰ ਦੀ ਵਜ਼ਾਰਤ ਵਾਲੀ ਬੀਜੇਪੀ ਨੂੰ ਹਰਾ ਦੇਵੇ, ਕਾਂਗਰਸ ਪਾਰਟੀ ਜਿਸ ਦੇ ਅੱਜ ਵੱਡੇ ਦਿੱਗਜ ਨੇਤਾ ਪੰਜਾਬ ਦੇ ਉਹ ਸਾਰੇ ਇਕੱਠੇ ਹੋ ਗਏ ਹੋਣ, ਤੇ ਉਸ ਤੋਂ ਬਾਅਦ ਜਿਹੜਾ ਜਿਵੇਂ ਪੰਥਕ ਧਿਰ ਦੀ ਤੁਸੀਂ ਗੱਲ ਕਰੀਏ, ਇੱਕ ਪੰਥਕ ਧਿਰਾਂ ਦਾ ਸਾਂਝਾ ਉਮੀਦਵਾਰ ਹੋਵੇ ਤੇ ਸਾਰਿਆਂ ਨੂੰ ਜਿਹੜਾ ਖੋਡੇ ਲੈਣ ਲਾ ਕੇ ਤੇ ਸੁਖਬੀਰ ਬਾਦਲ ਦੂਜੇ ਨੰਬਰ ਤੇ ਆ ਗਿਆ, ਤਾਂ ਆਪਾਂ ਉਹਨੂੰ ਇਹੀ ਕਹਿ ਸਕਦੇ ਹਾਂ ਕਿ ਆਉਣ ਵਾਲੀਆਂ ਚੋਣਾਂ 'ਚ ਕੁਝ ਨਾ ਕੁਝ ਵੱਡਾ ਹੋ ਸਕਦਾ।
ਹਾਂ, ਉਹ ਵੀ ਹੂੰ ਹੂੰ ਠੀਕ ਸਕਦਾ।
ਔਰ ਅਗਲੀ ਗੱਲ, ਇਹਦੇ 'ਚ ਜਿਹੜੀ ਸੱਤਾ ਧਿਰ ਆਮ ਆਦਮੀ ਪਾਰਟੀ ਹੈ, ਬੀਜੇ ਕਾਂਗਰਸ ਹੈਗੀ ਆ, ਉਹ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੀਆਂ ਪੰਥਕ ਧਿਰਾਂ ਜਾਂ ਸਾਰੀਆਂ ਨੂੰ ਜਿਹੜਾ ਉਹਨਾਂ ਨੂੰ ਚਿੱਤ ਕੀਤਾ ਸੁਖਬੀਰ ਬਾਦਲ ਨੇ, ਪਰ ਇਹਦੇ 'ਚ ਆਮ ਆਦਮੀ ਪਾਰਟੀ ਜਿੱਤ ਗਈ ਆ, ਬਹੁਤ ਵੱਡੀ ਖੁਸ਼ੀ ਆ ਪਾਰਟੀ ਨੂੰ ਹੁੰਦੀ ਹੈ ਕੋਈ ਵੀ ਜਿੱਤ ਜੇ, ਚਾਹੇ ਜਿੱਤ ਤੁਹਾਡੀ ਇੱਕ ਵੋਟ ਨਾਲ ਹੋ ਜੇ ਤੇ ਚਾਹੇ ਲੱਖ ਨਾਲ ਹੋ ਜੇ, ਤਾਂ ਜਿੱਤ ਤਾਂ ਜਿੱਤ ਹੀ ਆ।
ਹੂੰ ਹੂੰ ਚਾਹੇ ਦੋ ਜਿੱਤੀ ਹੈ।
ਤੇ ਜੇ ਹੁਣ ਆਪਾਂ ਕਹੀਏ ਵੀ ਨਹੀਂ ਜੀ ਨਹੀਂ, ਜੇ ਇਹ ਤਾਂ ਪੰਜਾਹ ਹਜ਼ਾਰ ਜਾਂ ਲੱਖ ਵੋਟ ਨਾਲ ਜਿੱਤ ਗਿਆ ਤਾਂ ਬਹੁਤ ਵੱਡੀ ਉਹ ਆ, ਤੇ ਉਹ ਤਾਂ ਫਿਰ ਪਿਛਲੇ ਜਦੋਂ ਲੋਕ ਸਭਾ ਚੋਣਾਂ ਹੋਣੀ ਹੋਈਆਂ ਤਾਂ ਉਦੋਂ ਭਾਈ ਅੰਮ੍ਰਿਤਪਾਲ ਕਿੰਨੇ ਦੋ ਲੱਖ ਤੋਂ ਵੱਧ ਜਿੱਤ ਗਿਆ, ਤੇ ਅੱਜ ਉਸੇ ਪਾਰਟੀ ਦਾ ਉਸੇ ਹਲਕੇ ਦਾ ਉਮੀਦਵਾਰ ਉਹ ਤੀਜੇ ਨੰਬਰ ਤੇ ਆ ਗਿਆ, ਠੀਕ ਹੈ।
ਹਾਂ, ਪੁੱਛ ਦੋ ਲੱਖ ਵੇਲੇ ਤੀਜੇ ਤੇ ਨੰਬਰ ਤੇ ਆ ਗਿਆ, ਬਿਲਕੁਲ।
ਤਾਂ ਇਸ ਕਰਕੇ ਇਹ ਹੈ ਵੀ ਜਿੱਤ ਤਾਂ ਜਿੱਤ ਆ, ਚਾਹੇ ਇੱਕ ਨਾਲ ਤੇ ਚਾਹੇ ਲੱਖ ਨਾਲ।
ਹੂੰ
ਤਾਂ ਉਹਦੇ 'ਚ ਸੱਤਾ ਧਿਰ ਨੂੰ ਮੈਨੂੰ ਲੱਗਦਾ ਜਿੱਥੋਂ ਤੱਕ ਮੰਨਣਾ ਆਪਣਾ ਇਹ ਹੈ ਵੀ ਬਹੁਤਾ ਖੁਸ਼ ਹੋਣ ਦੀ ਜ਼ਰੂਰਤ ਨਹੀਂ। ਉਹਦੇ ਲਈ ਜਿਹੜੀ ਖਾਸ ਕਰਕੇ ਜਿਹੜੀ ਅਕਾਲੀ ਦਲ ਤੇ ਜਿਹੜੀਆਂ ਹੋਰ ਧਿਰਾਂ ਨੇ, ਇਹਨਾਂ ਨੇ ਇੱਕ ਨਵੀਂ ਚਿੰਤਾ ਪੈਦਾ ਕਰਤੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਬਹੁਤ ਵੱਡੀ ਮਿਹਨਤ ਦੀ ਲੋੜ ਪੈਣੀ ਆ, ਜਿੱਥੇ ਸੱਤਾ ਧਿਰ ਇੱਕ ਤਾਂ ਸਰਕਾਰ ਹੈ, ਦੂਜੇ ਪਾਸੇ ਤੁਹਾਡੇ ਨਾਲ ਤੰਤਰ ਤੰਤਰ ਸਰਕਾਰੀ ਸਾਰਾ ਤੁਹਾਡੇ ਨਾਲ ਆ, ਲਾਮ ਲਸ਼ਕਰ ਸਾਰਾ, ਪੂਰੀ ਕੈਬਨਿਟ ਤੁਹਾਡੀ ਉੱਥੇ ਤਾਕਤ ਝੋਕੀ ਹੋਈ, ਪੂਰੇ ਪੰਜਾਬ ਦੇ ਵਿਧਾਇਕ ਸਾਰਿਆਂ ਦੀ ਤਾਕਤ ਜਿਮਨੀ ਚੋਣ ਦੇ ਵਿੱਚ, ਜਿੰਨੇ ਪੰਜਾਬ ਦੇ ਚੇਅਰਮੈਨ, ਐਮਸੀ, ਸਰਪੰਚ, ਪੰਚ, ਜੋ ਮਤਲਬ ਜਿੰਨਾ ਵੀ ਜ਼ੋਰ ਆਪਣੇ ਤੋਂ ਲੱਗਿਆ ਉਹ ਆਪਾਂ ਲਾਇਆ, ਲਾਉਣਾ ਪੈਂਦਾ ਔਰ ਲਾਉਣਾ ਬਣਦਾ ਹੈ।
ਹੂੰ ਮਿਹਨਤ ਦੀ ਲੋੜ ਹੈ। ਹਾਂ ਬਿਲਕੁਲ। ਹੂੰ ਹੂੰ ਹੂੰ
ਪਰ ਮੈਂ ਇਹ ਗੱਲ ਕਹਿ ਰਿਹਾ ਜੋ ਜੋ ਆਪਾਂ ਇਸ ਨੂੰ ਨਿਚੋੜ ਕੱਢ ਰਹੇ ਹਾਂ ਇਸ ਚੀਜ਼ ਦਾ ਕਿ, ਔਰ ਦੂਜੀ ਗੱਲ ਇੱਕ ਹੋਰ, ਉਮੀਦਵਾਰ ਉਮੀਦਵਾਰ ਦਾ ਪਿਛੋਕੜ ਵੀ ਅਕਾਲੀ।
ਹੂੰ
ਸਭ ਤੋਂ ਹਾਂ ਸਭ ਤੋਂ ਵੱਡੀ ਗੱਲ ਦੇਖੋ ਕਿ ਜਿਹੜਾ ਉਮੀਦਵਾਰ ਸੱਤਾ ਧਿਰ ਦਾ ਜਿੱਤਿਆ ਉਹਦਾ ਪਿਛੋਕੜ ਵੀ ਅਕਾਲੀ।
ਹੂੰ ਇਹ ਵੀ ਕਿਤਨੇ ਹੂੰ ਇਹ ਵੀ ਇਹ ਵੀ ਕਿਤੇ ਨਾ ਹੋ ਕਿਤੇ ਨਾ ਹੋ ਸਕਦਾ, ਕਿਉਂਕਿ ਨਾ ਉਹ ਪੁਰਾਣੇ ਜਿਹੜੇ ਵਰਕਰ ਨੇ, ਲੰਬੇ ਸਮੇਂ ਤੋਂ ਤੋਂ ਕੰਮ ਕਰ ਰਹੇ ਨੇ, ਲੰਬੇ ਸਮੇਂ ਤੋਂ ਉਸ ਹਲਕੇ ਦੇ ਵਿੱਚ ਰਹਿ ਰਹੇ ਨੇ, ਇਹ ਵੀ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਉਸ ਨੂੰ ਦੇਖਦੇ ਨਾ ਵਰਤ ਰਹੇ ਨੇ ਲੋਕ।
ਦੇਖੋ, ਮੈਂ ਉਹੀ ਗੱਲ ਕਹਿ ਰਿਹਾ ਨਾ ਵੀ ਇੱਕ ਤਾਂ ਉਹਦਾ ਪਿਛੋਕੜ ਅਕਾਲੀ, ਦੂਜਾ ਉਹਦੀ ਆਪਣੀ ਨਿੱਜੀ ਵੋਟ, ਤੀਜਾ ਆਪਾਂ ਨੇ ਸਾਰਾ ਪ੍ਰਸ਼ਾਸਨ ਉੱਥੇ ਜਿਹੜਾ ਤਾਕਤ ਝੋਕੀ, ਤੇ ਫਿਰ ਅਸੀਂ ਦਸ ਹਜ਼ਾਰ ਬਾਰਾਂ ਹਜ਼ਾਰ ਤੇ ਜਿੱਤੇ।
ਹੂੰ ਹੂੰ
ਜੇ ਲੋਕ, ਜੋ ਮੇਰਾ ਮੰਨਣਾ ਇੰਨਾ ਕਿ ਜੇ ਜਿੰਨਾ ਕੁ ਲੋਕਾਂ ਦਾ ਆਪਾਂ ਕੰਮ, ਜੇ ਆਪਾਂ ਕਹਿੰਦੇ ਹਾਂ ਕਿ ਅਸੀਂ ਪੌਣੇ ਚਾਰ ਸਾਲ ਬਹੁਤ ਕੰਮ ਕੀਤੇ, ਤਾਂ ਮੈਨੂੰ ਲੱਗਦਾ ਕਿ ਸਾਨੂੰ ਐਡੀ ਵੱਡੀ ਤਾਕਤ ਝੋਕਣ ਦੀ ਲੋੜ ਨਹੀਂ ਪੈਣੀ ਸੀ, ਸਾਨੂੰ ਅਕਾਲੀ ਦਲ ਚੋਂ ਲਿਆ ਕੇ ਕੈਂਡੀਡੇਟ ਖੜਾ ਕਰਨ ਦੀ ਲੋੜ ਨਹੀਂ ਪੈਣੀ ਸੀ।
ਹੂੰ ਜੀ ਨਹੀਂ, ਠੀਕ ਹੈ।
ਅਸੀਂ ਇੱਕ ਤੁਰੇ ਜਾਂਦੇ ਵਲੰਟੀਅਰ ਨੂੰ ਕਹਿੰਦੇ ਵੀ ਸਾਡਾ ਇਹ ਕੈਂਡੀਡੇਟ ਹੈ ਤੇ ਲੋਕ ਉਹਨੂੰ ਵੋਟ ਪਾ ਦਿੰਦੇ, ਫਿਰ ਬਿਲਕੁਲ ਫਿਰ ਅਸੀਂ ਕਹਿ ਦਿੰਦੇ ਵੀ ਵਾਕਈ ਲੋਕਾਂ ਨੇ ਪਸੰਦ ਕੀਤਾ ਤੁਹਾਡੇ ਕੰਮਾਂ ਨੂੰ।
ਹਾਂ, ਜੇ ਬਾਕੀ ਕੰਮ ਬੋਲਦੇ ਹੁੰਦੇ।
ਉੱਥੇ ਹੁਣ ਫੈਕਟਰ ਕੀ ਕੰਮ ਕੀਤਾ? ਇੱਕ ਤਾਂ ਇਹ ਕਿ ਅਕਾਲੀ ਜਿਹੜੇ ਸੱਤਾ ਧਿਰ ਦੇ ਜਿਵੇਂ ਕੁਲਦੀਪ ਸਿੰਘ ਧਾਲੀਵਾਲ ਵਰਗੇ ਹੋਰ ਬਹੁਤ ਕੈਬਨਿਟ ਮੰਤਰੀ ਹੈ, ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ ਬਹੁਤ ਕੰਮ ਕੀਤਾ ਹੜ੍ਹਾਂ ਦੇ ਵਿੱਚ, ਉਹ ਸਾਰਾ ਜਿਹੜਾ ਇਲਾਕਾ ਸੀ ਹੜ੍ਹਾਂ ਦੀ ਮਾਰ ਵਾਲਾ ਸੀ, ਉਹ ਫੈਕਟਰ ਕੰਮ ਕੀਤਾ।
ਹਾਂ, ਉਹ ਉਹ ਵੀ ਫੈਕਟਰ ਪਿਆ ਕਿਤੇ
ਸੁਖਬੀਰ ਬਾਦਲ ਦੋ ਨੰਬਰ ਤੇ ਕਿਉਂ ਆਇਆ? ਉਹ ਇਸੇ ਕਰਕੇ ਆਇਆ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ, ਦਿਨ ਰਾਤ ਉਹਨਾਂ ਨੂੰ ਪਤਾ ਸੀ ਕਿ ਜੇ ਮੈਂ ਫਰਸ਼ ਤੋਂ ਅਰਸ਼ ਤੇ ਜਾਣਾ ਤਾਂ ਲੋਕਾਂ ਦੀ ਸੇਵਾ ਕਰਨੀ ਪਊ।
ਤਾਂ ਮੈਨੂੰ ਕਰਨੀ ਪਈ
ਜਿਹੜੀ ਸੁਖਬੀਰ ਬਾਦਲ ਦੀ ਉਹ ਪੰਦਰਾਂ ਵੀਹ ਦਿਨ ਦੀ ਲੋਕ ਸੇਵਾ ਰਹੀ ਹੈ ਹੜ੍ਹਾਂ ਦੇ ਵਿੱਚ, ਤੇ ਉਹ ਅੱਜ ਉਹਨੂੰ ਫਰਸ਼ ਜਿਹੜੀ ਫਰਸ਼ ਤੋਂ ਅਰਸ਼ ਤੇ ਲੈ ਕੇ ਆਈ ਹੈ ਔਰ ਲੋਕ ਹੁਣ ਇਹ ਗੱਲ ਮੰਨਣ ਲੱਗ ਗਏ।
ਉਹਦੇ ਕਿਤੇ।
ਹੁਣ ਜਿਹੜਾ ਤਾਂ ਪਹਿਲੇ ਨੰਬਰ ਤੇ ਆਇਆ, ਜਿੱਤਿਆ ਜਿਹੜਾ ਸੰਧੂ, ਉਹਦਾ ਪਿਛੋਕੜ ਵੀ ਅਕਾਲੀ।
ਹੂੰ ਸੰਧੂ
ਜਿਹੜਾ ਦੋ ਨੰਬਰ ਤੇ ਆਇਆ ਉਹ ਵੀ ਅਕਾਲੀ, ਜਿਹੜਾ ਤਿੰਨ ਨੰਬਰ ਤੇ ਮਨਦੀਪ ਸਿੰਘ ਆਇਆ ਉਹ ਵੀ ਅਕਾਲੀ, ਜਿਹੜਾ ਚੌਥੇ ਜਿਸ ਤੋਂ ਬਾਅਦ ਜਿਹੜਾ ਆਪਾਂ ਆਪਣਾ ਲਾਉਨੇ ਬੀਜੇਪੀ ਵਾਲਾ, ਤੇ ਉਹਦੀ ਵੀ ਕਿਸੇ ਸਮੇਂ ਅਕਾਲੀ ਪਿਛੋਕੜ ਰਿਹਾ।
ਹੂੰ ਉਹ ਅਕਾਲੀ, ਹਾਂ, ਅਕਾਲੀ ਨਾਲ ਸਾਂ, ਕਿਉਂਕਿ ਅਕਾਲੀ ਦਲ ਸਾਂ ਸੀ।
ਤਾਂ ਫਿਰ ਇਹਦਾ ਮਤਲਬ ਕਿ ਉੱਥੇ ਸਾਰੇ ਖੜੇ ਹੀ ਅਕਾਲੀ ਹੈ। ਫਿਰ ਸਾਡਾ ਸਾਡੇ ਉਮੀਦਵਾਰ ਕਿੱਥੇ ਆ?
ਹੂੰ ਠੀਕ ਹੈ। ਹੂੰ
ਅਸੀਂ ਇਹ ਕਹਿੰਦੇ ਆ ਕਿ ਸਾਡੇ ਵਲੰਟੀਅਰ ਜਾਂ ਸਾਡੇ ਹੋਰ ਵਰਕਰ ਕਿੱਥੇ ਨੇ? ਇਹ ਤਾਂ ਸਾਰੇ ਅਕਾਲੀ ਇਕੱਠੇ ਹੋ ਗਏ, ਠੀਕ ਹੈ। ਤਾਂ ਹੁਣ ਉੱਥੇ ਕੀ ਆ ਕਿ ਸੱਤਾ ਧਿਰ ਤਾਂ ਇਹ ਵਾਕਈ ਲੋਕਾਂ ਨੂੰ ਕਹਿ ਰਹੀ ਹੈ, ਠੀਕ ਹੈ, ਵਧਾਈ ਦੇਣੀ ਬਣਦੀ ਹੈ, ਲੋਕਾਂ ਧੰਨਵਾਦ ਕਰਨਾ ਬਣਦਾ ਹੈ। ਸੋ ਆਮ ਆਦਮੀ ਪਾਰਟੀ ਦੇ ਵੱਖ-ਵੱਖ ਲੀਡਰਾਂ ਨੇ ਧੰਨਵਾਦ ਕੀਤਾ ਲੋਕਾਂ ਦਾ। ਸੋ ਇੱਕ ਵਾਰ ਉਸ ਤੇ ਨਜ਼ਰ ਮਾਰਦੇ ਹਾਂ ਕਿ ਲੋਕਾਂ ਦਾ ਧੰਨਵਾਦ ਦੌਰਾਨ ਉਹਨਾਂ ਨੇ ਕੀ ਕਿਹਾ।
ਮੈਂ ਤਰਨਤਾਰਨ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਪਾਰਟੀ ਦੇ ਵਰਕਰਸ, ਵੋਲੰਟੀਅਰਸ ਨੂੰ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਨੂੰ ਔਰ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਜਿਨ੍ਹਾਂ ਦੇ ਮਾਰਗਦਰਸ਼ਨ ਦੇ ਨਾਲ ਪਾਰਟੀ ਚੱਲ ਰਹੀ ਹੈ, ਔਰ ਸਾਡੇ ਇੰਚਾਰਜਸ ਮਨੀਸ਼ ਸਿਸੋਦੀਆ ਜੀ, ਉਹਨਾਂ ਨੂੰ ਸਾਰਿਆਂ ਨੂੰ ਦਿਲ ਦੀ ਗਹਿਰਾਈ ਦੇ ਵਿੱਚੋਂ ਮੁਬਾਰਕਬਾਦ ਦਿੰਦਾ ਕਿ ਅੱਜ ਇੱਕ ਲੈਂਡਸਲਾਈਡ ਵਿਕਟਰੀ ਹੈ ਜਿਹੜੀ, ਇੱਕ ਤਰਫਾ ਜਿੱਤ ਹੈ ਜਿਹੜੀ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਨੇ ਦਰਜ ਕੀਤੀ ਹੈ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ। ਇਹ ਇਲੈਕਸ਼ਨ ਜਿਹੜੀ ਹੈ, ਇਹ ਪੰਜਾਬ ਦੀ ਜਨਤਾ ਦਾ ਦੀ ਮੋਹਰ ਹੈ। ਪੰਜਾਬ ਸਰਕਾਰ ਦੇ ਮਾਨਯੋਗ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਸਰਕਾਰ ਚੱਲ ਰਹੀ ਹੈ ਸਾਢੇ ਤਿੰਨ ਸਾਲਾਂ ਤੋਂ, ਉਹਨਾਂ ਦੇ ਕੰਮਾਂ ਦੇ ਉੱਪਰ, ਵਿਕਾਸ ਦੇ ਉੱਪਰ ਤਰਨਤਾਰਨ ਦੀ ਜਨਤਾ ਨੇ ਮੋਹਰ ਲਗਾਈ ਹੈ। ਔਰ ਇਸ ਦੇ ਨਾਲ ਹੀ ਜੋ ਦੂਜੀਆਂ ਵਿਰੋਧੀ ਪਾਰਟੀਆਂ ਪਿਛਲੇ ਲੰਬੇ ਸਮੇਂ ਤੋਂ ਕੂੜ ਪ੍ਰਚਾਰ ਕਰ ਰਹੀਆਂ ਸੀਗੀਆਂ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ ਹੈ, ਉਹਨਾਂ ਦੀਆਂ ਜ਼ਮਾਨਤਾਂ ਨੇ ਜਿਹੜੀਆਂ ਉਹ ਜ਼ਬਤ ਹੋਈਆਂ ਨੇ, ਜਿਸ ਤੋਂ ਸਪਸ਼ਟ ਜ਼ਾਹਰ ਹੋ ਜਾਂਦਾ ਕਿ ਪੰਜਾਬ ਦੀ ਜਨਤਾ ਇਹਨਾਂ ਪਾਰਟੀਆਂ ਨੂੰ ਨਕਾਰ ਚੁੱਕੀ। ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਧਰਮਾਂ, ਮਜ਼ਹਬਾਂ, ਫਿਰਕਿਆਂ ਦੇ ਨਾਂ ਦੇ ਉੱਪਰ ਵੰਡਣ ਦੀ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ, ਜਿਹੋ ਜਿਹੀ ਸ਼ਬਦਾਵਲੀ ਦਲਿਤ ਭਾਈਚਾਰੇ ਦੇ ਖਿਲਾਫ ਉਹਨਾਂ ਦੇ ਪ੍ਰਧਾਨ ਨੇ ਵਰਤੀ, ਕਾਂਗਰਸ ਪਾਰਟੀ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ। ਔਰ ਵਿਸ਼ੇਸ਼ ਤੌਰ ਤੇ ਬੀਜੇਪੀ ਨੇ, ਜਿਹੜੀ ਕਿ ਪੰਜਾਬ ਔਰ ਪੰਜਾਬੀਅਤ ਨੂੰ ਹਮੇਸ਼ਾ ਸੱਟ ਮਾਰਨ ਦੀ, ਢਾਹ ਲਾਉਣ ਦਾ ਕੰਮ ਕਰਦੀ ਰਹੀ ਹੈ, ਉਹਨਾਂ ਨੂੰ ਵੀ ਬੀਜੇਪੀ ਨੂੰ ਬੜੇ ਕਲੈਰਿਟੀ ਦੇ ਨਾਲ ਤਰਨਤਾਰਨ ਦੇ ਲੋਕਾਂ ਨੇ ਨਕਾਰ ਦਿੱਤਾ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਸੁਣਿਆ ਜੋ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬਾਨ ਨੇ, ਲੀਡਰ ਸਾਹਿਬਾਨ ਨੇ, ਤਾਂ ਉਹਨਾਂ ਨੇ ਵਧਾਈਆਂ ਵੀ ਦਿੱਤੀਆਂ ਨੇ ਤੇ ਕਿਹਾ ਕਿ ਉਹਨਾਂ ਨੇ ਆਪਣੇ ਕੰਮਾਂ ਦਾ ਵੀ ਜ਼ਿਕਰ ਕੀਤਾ ਕਿ ਸਾਡੇ ਜਿਹੜੇ ਕੰਮ ਨੇ ਉਹ ਅਸੀਂ ਲੋਕਾਂ ਦੇ ਵਿੱਚ ਰਹਿ ਕੇ ਕੀਤੇ ਨੇ, ਤਾਂ ਲੋਕਾਂ ਨੇ ਸਾਨੂੰ ਜਿਹੜਾ ਫਤਵਾ ਦਿੱਤਾ। ਅਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਨੇ। ਰੁਪਾਣਾ ਜੀ, ਜਿਸ ਤਰ੍ਹਾਂ ਅਕਾਲੀ ਦਲ ਦੂਜੇ ਨੰਬਰ ਤੇ ਆਇਆ, ਬੇਸ਼ੱਕ ਇੰਨੀ ਔਖੀ ਸਿਚੁਏਸ਼ਨ ਤੋਂ ਬਾਅਦ ਵੀ ਬੇਅਦਬੀਆਂ ਦਾ ਵੀ ਇਸ਼ੂ ਵੀ ਆਇਆ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਵੀ ਪੇਸ਼ ਹੋਏ, ਉਹਨਾਂ ਨੇ ਉੱਥੇ ਮਾਫੀ ਮੰਗੀ, ਤਾਂ ਵੱਖ-ਵੱਖ ਜਿਹੜੇ ਉਹਨਾਂ ਦੇ ਧੜੇ ਦੇ ਆਗੂ ਸਾਹਿਬਾਨ ਨੇ ਉਹ ਵੀ ਅਲੱਗ ਹੋਏ। ਕਿ ਤੁਹਾਨੂੰ ਲੱਗਦਾ ਹੈ ਕਿ ਇਸ ਇਲੈਕਸ਼ਨ ਦੇ ਵਿੱਚ ਜੋ ਸੁਖਬੀਰ ਸਿੰਘ ਬਾਦਲ ਨੇ ਨਿਚੋੜ ਕੱਢਿਆ, ਜਾਂ ਆਪਾਂ ਕਹੀਏ ਜੋ ਮਾਹਿਰ ਕੱਢ ਰਹੇ ਨੇ ਕਿ ਜਿਹੜਾ ਵੱਖ-ਵੱਖ ਧੜਾ ਹੋਇਆ ਪਿਆ, ਇੱਕ ਗਿਆਨੀ ਹਰਪ੍ਰੀਤ ਸਿੰਘ ਦਾ ਧੜਾ ਤੇ ਦੂਜਾ ਸੁਖਬੀਰ ਸਿੰਘ ਬਾਦਲ ਦਾ ਧੜਾ, ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪਲੇਟਫਾਰਮ ਦੇ ਉੱਪਰ ਇਕੱਠੇ ਹੋਣ ਦੀ ਸੰਭਾਵਨਾ ਹੈਗੀ ਹੈ? ਕਿਉਂਕਿ ਮੈਨੂੰ ਲੱਗਦਾ ਹੁਣ ਬੀਜੇਪੀ ਵੀ ਕਿਤੇ ਨਾ ਕਿਤੇ ਇਸ ਨੂੰ ਆਪਣੇ ਆਪ ਨੂੰ ਦੇਖੂਗੀ ਵੀ ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ।
ਦੇਖੋ ਅਮਰਜੀਤ, ਮੈਂ ਤੁਹਾਡੇ ਨਾਲ ਤੇ ਗੱਲ, ਦੇਖੋ ਜੇ ਤਾਂ ਮੈਂ ਇਸ ਨੂੰ ਆਪਾਂ ਸਾਰੇ ਦਾ ਨਿਚੋੜ ਕੱਢੀਏ ਵੋਟ ਪਰਸੈਂਟੇਜ ਦੇ ਹਿਸਾਬ ਨਾਲ, ਵੋਟ ਪਰਸੈਂਟ ਛੱਤੀ ਪਰਸੈਂਟ ਆਮ ਆਦਮੀ ਪਾਰਟੀ ਨੂੰ ਵੋਟਾਂ ਮਿਲੀਆਂ, ਜਿਹੜੀਆਂ ਕਿ ਪਹਿਲਾਂ ਵੋਟਾਂ ਦੇ ਨਾਲੋਂ ਬਹੁਤ ਘੱਟ ਹੈ।
ਹੂੰ
ਅਕਾਲੀ ਦਲ ਪਹਿਲਾਂ ਸੋਲਾਂ ਪਰਸੈਂਟ ਸੀ ਤੇ ਹੁਣ ਉਹ ਪੱਚੀ ਪਰਸੈਂਟ ਵੋਟ ਤੇ ਪਹੁੰਚ ਗਿਆ। ਇਸੇ ਤਰ੍ਹਾਂ ਕਾਂਗਰਸ ਜਿਹੜੀ ਲੋਕ ਸਭਾ ਦੇ ਵਿੱਚ ਸੱਤ ਸੀਟਾਂ ਲੈ ਕੇ ਪੂਰੇ ਪੰਜਾਬ 'ਚ ਸਭ ਤੋਂ ਵੱਡੀ ਪਾਰਟੀ ਹੋਣ ਦਾ ਮਾਣ ਹਾਸਲ ਕਰ ਰਹੀ ਸੀ ਕਿ ਜੀ ਸਤਾਈ 'ਚ ਤਾਂ ਹੁੰਜਾ ਫੇਰੂ ਜਿੱਤ ਕਰੇਗੀ, ਅੱਜ ਉਹ ਪਾਰਟੀ ਦੇ ਉਮੀਦਵਾਰ ਨੂੰ ਬਾਰਾਂ ਪਰਸੈਂਟ ਵੋਟ ਪਈ ਹੈ।
ਹੂੰ
ਔਰ ਤੁਹਾਡੇ ਤੁਸੀਂ ਦੇਖਿਆ ਹੋਣਾ ਵੱਖ-ਵੱਖ ਚੈਨਲਾਂ ਤੇ ਕਿ ਉਹਦੇ ਕੈਂਡੀਡੇਟ ਕਰਨਵੀਰ ਸਿੰਘ ਬੁਰਜ ਤੇ ਉਹ ਮੀਡੀਆ ਨਾਲ ਗੱਲਬਾਤ ਕਰਨ ਤੱਕ ਲਈ ਤਿਆਰ ਨਹੀਂ ਸੀ, ਔਰ ਅਜੇ ਤੱਕ ਕਾਂਗਰਸ ਪਾਰਟੀ ਦਾ ਕਿਸੇ ਦਾ ਧੰਨਵਾਦੀ ਸੁਨੇਹਾ ਵੀ ਨਹੀਂ ਆਇਆ।
ਹੂੰ ਹੂੰ ਬਿਆਨ
ਬੀਜੇਪੀ ਜਿਹੜੀ ਸੱਤਾ ਧਿਰ ਸੈਂਟਰ 'ਚ ਹੈ, ਪਰ ਉਹ ਕਹਿੰਦੀ ਹੈ ਵੀ ਅਸੀਂ ਪੰਜਾਬ 'ਚ ਇਕੱਲੇ ਸਰਕਾਰ ਬਣਾਉਣੀ ਹੈ, ਤੇ ਬੀਜੇਪੀ ਦਾ ਕੈਂਡੀਡੇਟ ਪੰਜ ਪਰਸੈਂਟ ਵੋਟ ਤੇ ਆ ਕੇ ਖੜ ਗਿਆ।
ਪੰਜ ਪਰਸੈਂਟ ਆ ਗਿਆ।
ਠੀਕ ਹੈ, ਇਹ ਇਹ ਪਰਸੈਂਟੇਜ ਮਤਲਬ ਹੈ। ਹੁਣ ਹੁਣ ਤੁਸੀਂ ਇਕੱਠੇ ਹੋਣ ਦੀ ਗੱਲ ਹੈ, ਮੈਨੂੰ ਤਾਂ ਇਹ ਲੱਗਦਾ ਕਿ ਦੇਖੋ ਸੁਖਬੀਰ ਬਾਦਲ ਨਾਲ ਕੋਈ ਜਾਵੇ ਨਾ ਜਾਵੇ ਉਹ ਅਲੱਗ ਗੱਲ ਹੈ, ਪਰ ਜਿਹੜਾ ਇੱਕ ਪੰਥਕ ਧਿਰਾਂ ਇਕੱਠੀਆਂ ਹੋਈਆਂ ਸੀ, ਹੁਣ ਇਹ ਹਾਲਾਤ ਬਣ ਗਏ ਕਿ ਉਹ ਅਲੱਗ ਹੋਣ ਦੀ ਤਿਆਰੀ 'ਚ ਨੇ।
ਹੂੰ ਤੇ
ਕੱਲ ਜਦੋਂ ਚੋਣਾਂ ਹੋਈਆਂ, ਚੋਣਾਂ ਤੋਂ ਬਾਅਦ ਕੱਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ, ਹੁਣ ਕੱਲ ਉਹਨਾਂ ਨੇ ਗੁੱਸਾ ਕੱਢਿਆ।
ਮਾਣ, ਹਾਂ,
ਉਹ ਦੇਖੋ ਪਿਛਲੇ ਪੰਦਰਾਂ ਦਿਨ ਉਹਨਾਂ ਨੇ ਕੁਝ ਨਹੀਂ ਕਿਹਾ, ਜਦੋਂ ਜਾਂ ਉਹ ਇਹ ਜਿਵੇਂ ਹੁੰਦਾ ਨਾ ਇੱਕ ਵੀ ਆਪਾਂ ਵੇਟ ਕਰ ਰਹੇ ਹਾਂ ਕਿ ਕਦੋਂ ਹਾਰੀਏ ਤੇ ਕਦੋਂ ਮੈਂ ਕਹਾਂ, ਜੋ ਮਨਦੀਪ ਸਿੰਘ ਹਾਰੇ ਤੇ ਨਾਲ ਦੀ ਨਾਲ ਸਿਮਰਨਜੀਤ ਸਿੰਘ ਮਾਨ ਮੀਡੀਆ ਸਾਹਮਣੇ ਆ ਗਏ।
ਹੂੰ ਆਪੇ ਤਾਂ
ਉਹਨਾਂ ਨੇ ਕਿਹਾ ਕਿ ਉਹ ਕਹਿੰਦੇ ਇਹਨਾਂ ਨੇ ਪ੍ਰਚਾਰ ਹੀ ਵਾਰਸ ਪੰਜਾਬ ਦਾ ਕੀਤਾ, ਉਹ ਕਹਿੰਦੇ ਸਾਡਾ ਤਾਂ ਨਾਮ ਨਹੀਂ ਲਿਆ ਕਿਤੇ।
ਵੀ ਸਾਡਾ ਨਾਮ ਹੀ ਲਿਆ।
ਠੀਕ ਹੈ ਵੀ ਜੇ ਮਾਨ ਸਾਹਿਬ ਜੇ ਤੁਹਾਡਾ ਨਾਮ ਨਹੀਂ ਲਿਆ ਤਾਂ ਤੁਸੀਂ ਉਹਨਾਂ ਦੇ ਸਮਰਥਨ ਦਿੱਤਾ, ਤੁਸੀਂ ਗੱਲ ਕਰੋ ਉਹਨਾਂ ਨਾਲ, ਤੁਸੀਂ ਮੀਟਿੰਗ ਕਰੋ।
ਹੂੰ
ਚੋਣਾਂ ਤੋਂ ਦਸ ਦਿਨ ਪਹਿਲਾਂ, ਦੋ ਦਿਨ ਪਹਿਲਾਂ, ਪੰਜ ਦਿਨ ਪਹਿਲਾਂ ਪ੍ਰਚਾਰ ਦੌਰਾਨ ਕਦੇ ਤਾਂ ਤੁਸੀਂ ਨਾਲ ਗਏ ਹੀ ਹੋਵੋਗੇ ਨਾ।
ਬਿਲਕੁਲ।
ਜੇ ਤੁਸੀਂ ਨਾਲ ਨਹੀਂ ਗਏ ਤਾਂ ਫਿਰ ਤੁਹਾਡਾ ਸਮਰਥਨ ਕਾਹਦਾ, ਜਾਂ ਸਿਰਫ ਮੀਡੀਆ 'ਚ ਹੀ ਸਮਰਥਨ ਸੀ।
ਹੂੰ
ਠੀਕ ਹੈ, ਫਿਰ ਜਿਹੜੇ ਮਨਦੀਪ ਸਿੰਘ ਆ, ਜਿਹੜੇ ਆਪਣੇ ਦੇ ਆਪਣੇ ਪੰਥਕ ਧੜੇ ਜਿਹੜੇ ਸੀਗੇ, ਹੁਣ ਮਨਦੀਪ ਸਿੰਘ ਕਹਿੰਦੇ ਵੀ ਜੇ ਮੈਂ ਨਾ ਖੜਦਾ ਤਾਂ ਸੁਖਬੀਰ ਸਿੰਘ ਬਾਦਲ ਜਿੱਤ ਜਾਂਦੇ।
ਹੂੰ ਹਾਂ, ਹੋ ਸਕਦਾ ਜੋ ਜੋ ਵੋਟਾਂ ਦਾ ਮਾਈਂਡਡ ਆਇਆ।
ਠੀਕ ਹੈ, ਜੋ ਜੋ ਉਹਨਾਂ ਨੇ, ਮੈਂ ਇੱਕ ਮੀਡੀਆ ਤੇ ਉਹਨਾਂ ਗੱਲਬਾਤ ਸੁਣ ਰਿਹਾ ਸੀਗਾ, ਤਾਂ ਇਹਦਾ ਮਤਲਬ ਇਹ ਕਿ ਤੁਸੀਂ ਦੇ ਚੋਂ ਦੋ ਮਾਇਨੇ ਆ, ਜਾਂ ਤਾਂ ਇਹ ਕਿ ਤੁਸੀਂ ਖੜੇ ਹੀ ਸੁਖਬੀਰ ਬਾਦਲ ਨੂੰ ਹਰਾਉਣ ਦੇ ਲਈ ਸੀ, ਠੀਕ ਹੈ, ਫਿਰ ਜੇ ਤੁਹਾਡੀ ਨਹੀਂ ਖੜੇ ਤਾਂ ਫਿਰ ਤੁਹਾਡਾ ਕਹਿਣ ਦਾ ਆਈਡੀਆ ਹੀ ਨਹੀਂ ਸੀਗਾ, ਤੁਸੀਂ ਜਿੱਤਣ ਲਈ ਖੜੇ ਹੋ, ਤੁਸੀਂ ਕਿਸੇ ਨੂੰ ਹਰਾਉਣ ਲਈ ਨਹੀਂ ਖੜੇ।
ਹੂੰ ਆਈਡੀਆ
ਉਹ ਤਾਂ ਕੱਲ ਫਿਰ ਸੁਖਬੀਰ ਬਾਦਲ ਵੀ ਕਹਿ ਦੇਗਾ ਵੀ ਜੇ ਪ੍ਰਿੰਸੀਪਲ ਰੰਧਾਵਾ ਨਾ ਖੜਦੀ ਤਾਂ ਮਨਦੀਪ ਜਿੱਤ ਜਾਂਦਾ। ਠੀਕ ਹੈ, ਉਹ ਤਾਂ ਤੁਸੀਂ ਫਿਰ ਇੱਕ ਦੂਜੇ ਨੂੰ ਹਰਾਉਣ ਲਈ ਖੜੇ ਨਾ, ਜਿੱਤਣ ਲਈ ਤਾਂ ਤੁਸੀਂ ਖੜੇ ਨਹੀਂਗੇ।
ਬਿਲਕੁਲ ਠੀਕ
ਤਾਂ ਮਨਦੀਪ ਸਿੰਘ ਨੇ ਗੱਲ ਹੋਰ ਕਹੀ ਹੈ, ਉਹਨੇ ਕਿਹਾ ਵੀ ਇਕੱਠੇ ਹੋਣ ਦੀ ਗੱਲ ਪਹਿਲ ਸੁਖਬੀਰ ਕਰੇ ਜਾਂ ਅਸੀਂ ਕਰੀਏ, ਗੱਲ ਉਹ ਨਹੀਂ।
ਹੂੰ
ਗੱਲ ਇਕੱਠੇ ਹੋਣ ਦੀ ਹੈ, ਇਹਦਾ ਮਤਲਬ ਵੀ ਮਨਦੀਪ ਸਿੰਘ ਚਾਹੁੰਦਾ ਹੈ ਕਿ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ।
ਇਕੱਠੇ ਹੋਈਏ, ਬਿਲਕੁਲ।
ਔਰ ਇਸ ਤੋਂ ਬਾਅਦ ਇੱਕ ਲੋਕਾਂ ਦੀ ਜਿਹੜੀ ਲੋਕਾਂ 'ਚ ਹੈ ਕਿ ਲੋਕ ਵੀ ਹੁਣ ਜਵਾਬਦੇਹੀ ਚਾਹੁੰਦੇ ਆ, ਖਾਸ ਕਰਕੇ ਵਿਕਾਸ ਕਾਰਜਾਂ ਦੇ ਵਿੱਚ ਲੋਕ ਜਵਾਬਦੇਹੀ ਚਾਹੁੰਦੇ ਆ ਕਿ ਜਵਾਬਦੇਹੀ ਹੈ ਕਿਹਦੀ ਆ। ਸੋ ਆਪਾਂ ਇੱਕ ਵਾਰ ਇਸ ਤੇ ਗੱਲ ਕਰਦੇ ਹਾਂ। ਪਹਿਲਾਂ ਸਿਮਰਨਜੀਤ ਸਿੰਘ ਮਾਨ ਨੇ ਜੋ ਕੱਲ ਪ੍ਰੈਸ ਕਾਨਫਰੰਸ ਦੌਰਾਨ ਕਿਹਾ, ਆਪਾਂ ਇੱਕ ਵਾਰ ਉਸ ਤੇ ਨਜ਼ਰ ਮਾਰਦੇ ਹਾਂ ਕਿ ਜਿਹੜੇ ਸਿਮਰਨਜੀਤ ਸਿੰਘ ਮਾਨ ਕੀ ਕਹਿੰਦੇ ਨੇ।
ਜਿਹੜੀ ਸਾਡੀ ਪਾਰਟੀ ਦੇ ਨੂੰ ਘੱਟ ਵੋਟਾਂ ਪਈਆਂ, ਉਹਦੇ ਵਿੱਚ ਜਿਹੜੇ ਸਾਡੇ ਸਾਥੀ ਸੀਗੇ, ਇਹ ਉਹਨਾਂ ਨੇ ਕਹਿਤਾ ਕਿ ਇਹ ਸਾਡੀ ਪਾਰਟੀ ਲੜ ਰਹੀ ਹੈ, ਸਾਂਝਾ ਕੈਂਡੀਡੇਟ ਨਹੀਂ ਹੈ। ਵਾਰਿਸ ਪੰਜਾਬ ਦਿਆਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਿਹਦੇ ਨਾਲ ਇਹ ਪੂਰੀ ਤਰ੍ਹਾਂ ਇਹ ਵੋਟ ਨਹੀਂ ਪਈ ਹੈ। ਤੋ ਅਸੀਂ ਸਮਝਦੇ ਹਾਂ ਕਿ ਜੇ ਸਾਰੇ ਅਕਾਲੀ ਇਕੱਠੇ ਹੋ ਜਾਣ ਤਾਂ ਸਤਾਈ ਦੇ ਇਲੈਕਸ਼ਨ ਅਸੀਂ ਜਿੱਤ ਸਕਦੇ ਹਾਂ, ਪਰ ਕਿਸੇ ਦੇ ਉੱਤੇ ਸ਼ਰਤ ਨਾ ਲਾਵੇ ਕੋਈ ਕਿ ਮੈਂ ਫਿਰ ਬੀਜੇਪੀ ਤੋਂ ਟੁੱਟ ਜਾਊਂਗਾ, ਫਿਰ ਮੈਂ ਕਾਂਗਰਸ ਤੋਂ ਟੁੱਟ ਜਾਊਂਗਾ, ਮੈਂ ਹੁਣ ਖਾਲਿਸਤਾਨ ਨਹੀਂ ਕਹੂੰਗਾ। ਇਹੋ ਜਿਹੀ ਸ਼ਰਤ ਤੋਂ ਬਗੈਰ ਇਹ ਜਿਹੜੀ ਪੰਥ ਦੀ ਸੋਚ ਹੈ ਉਹਦੇ ਤੇ ਜੇ ਇਕੱਠੇ ਹੋ ਜਾਈਏ ਤਾਂ ਆਪਾਂ ਅਗਲੀ ਸਰਕਾਰ ਬਣਾ ਸਕਦੇ ਹਾਂ।
ਸੋ ਬਿਲਕੁਲ ਆਪਾਂ ਦੇਖਿਆ ਕਿ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਨੇ ਕਿਹਾ ਕਿ ਵੀ ਜਿਹੜਾ ਸਾਡਾ ਤਾਂ ਨਾਮ ਨਹੀਂ ਲਿਆ, ਉਹਨਾਂ ਨੇ ਆਪਣਾ ਗੁੱਸਾ ਜ਼ਾਹਰ ਕੀਤਾ ਇੱਕ ਹਿਸਾਬ ਦਾ।
ਹੂੰ
ਤਾਂ ਹੁਣ ਉਹਦੇ 'ਚ ਆਪਾਂ ਜਿਹੜੀ ਗੱਲ ਪਹਿਲਾਂ ਕਰ ਰਹੇ ਸੀ ਕਿ ਜਿਹੜੀ ਪੰਥਕ ਧੜਾ, ਪੰਥਕ ਧੜਾ ਹੁਣ ਅੱਗੇ ਕੀ ਕਰੇਗਾ?
ਹੂੰ
ਸਿਮਰਨਜੀਤ ਸਿੰਘ ਮਾਨ ਨੇ ਆਪਣਾ ਗੁੱਸਾ ਕੱਢ ਲਿਆ, ਮਨਦੀਪ ਸਿੰਘ ਇਹ ਗੱਲ ਕਹਿਣੀ ਸ਼ੁਰੂ ਕਰਤੀ ਕਿ ਜੇ ਅਸੀਂ ਇਕੱਠੇ ਹੋ ਜਾਈਏ, ਠੀਕ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਗੱਲ ਚੱਲ ਰਹੀ ਹੈ।
ਬਿਲਕੁਲ। ਸਿੱਧੀ ਹੈ।
ਜੇ ਗੱਲ ਨਹੀਂ ਚੱਲ ਰਹੀ ਤਾਂ ਹਰ ਇੱਕ ਦੇ ਦਿਲ 'ਚ ਹੈ ਕਿ ਅਸੀਂ ਇਕੱਠੇ ਹੋਣਾ।
ਹੂੰ
ਹੁਣ ਤੁਸੀਂ ਬੀਜੇਪੀ ਦੀ ਗੱਲ ਕੀਤੀ ਹੈ, ਬੀਜੇਪੀ ਦੇ ਲੀਡਰ ਹੁਣ ਤੱਕ ਅੱਧੇ ਕਹਿੰਦੇ ਆ ਇਕੱਠੇ ਹੋਣਾ, ਬਿਆਨ ਆਉਂਦੇ ਸੀਗੇ ਆਪਾਂ ਦੇਖ ਰਹੇ ਹਾਂ, ਤੇ ਅੱਧੇ ਲੀਡਰ ਇਹ ਕਹਿੰਦੇ ਸੀ ਨਹੀਂ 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 ਅਸੀਂ ਤਾਂ ਇਕੱਠੇ ਸਰਕਾਰ ਬਣਾਉਣੀ ਆ।
ਅੱਧੇ ਨੇ। ਹੂੰ
ਰਵਨੀਤ ਬਿੱਟੂ ਕਿੰਨੇ ਵਾਰ ਕਹਿ ਚੁੱਕਾ ਕਿ ਅਸੀਂ ਸਾਰੇ ਇਕੱਠੇ ਸਰਕਾਰ ਬਣਾ ਰਹੇ ਹਾਂ, ਅਸੀਂ ਤਾਂ ਜਿੱਤਣ ਵੱਲ ਜਾ ਰਹੇ ਹਾਂ। ਤੇ ਜਦੋਂ ਵੋਟ ਪਰਸੈਂਟ ਪੰਜ ਪਰਸੈਂਟ ਚੱਲ ਗਿਆ, ਤੁਹਾਡੀ ਜ਼ਮਾਨਤ ਜ਼ਬਤ ਹੋ ਗਈ, ਠੀਕ ਹੈ, ਕਾਂਗਰਸ ਦੀ ਜ਼ਮਾਨਤ ਜ਼ਬਤ ਹੋ ਗਈ, ਤੇ ਫਿਰ ਹੁਣ ਆਪਾਂ ਹੁਣ ਖੜੇ ਕਿੱਥੇ ਆ?
ਹੂੰ
ਤਾਂ ਇਹਦਾ ਮਤਲਬ ਇਹ ਕਿ ਲੱਗਦਾ ਕਿ ਸੁਖਬੀਰ ਬਾਦਲ ਦੇਖੋ ਇਕੱਠੇ ਹੋਣ ਚਾਹੇ ਨਾ ਹੋਣ, ਜੇ ਦੋਨੋਂ ਧਿਰਾਂ ਇਕੱਠੀਆਂ ਹੁੰਦੀਆਂ ਬੀਜੇਪੀ ਤੇ ਅਕਾਲੀ, ਤਾਂ ਕਿਤੇ ਨਾ ਕਿਤੇ ਲੱਗਦਾ ਕਿ ਦੋਨੋਂ ਧਿਰਾਂ ਨੂੰ ਫਾਇਦਾ ਹੋ ਸਕਦਾ।
ਚਲੋ ਠੀਕ ਹੈ ਬਾਲੀ, ਇਸ ਮਾਮਲੇ ਨੂੰ ਲੈ ਕੇ ਜਿਹੜਾ ਅਕਾਲੀ ਦਲ ਦੇ ਕੁਝ ਲੀਡਰਾਂ ਨੇ ਵੀ ਜਿਹੜਾ ਹਾਂ ਜਿਹੜਾ ਉਮੀਦਵਾਰ ਜਿੱਤਿਆ ਤਾਂ ਉਹਨੂੰ ਵਧਾਈਆਂ ਵੀ ਦਿੱਤੀਆਂ ਨੇ ਤੇ ਨਾਲ ਕੁਝ ਸਰਕਾਰਾਂ ਨੂੰ ਵੀ ਕੋਸਿਆ ਤੇ ਹੋਰ ਵੀ ਜਿਹੜਾ ਜ਼ਿਕਰ ਕੀਤਾ, ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਦੇਖੋ, ਸਭ ਤੋਂ ਪਹਿਲਾਂ ਧੰਨਵਾਦ ਕਰਨਾ ਬਣਦਾ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਤੇ ਤਰਨ ਤਾਰਨ ਦੀ ਉਪ ਚੋਣ ਦੇ ਵਿੱਚ ਪਾਰਟੀ ਲਈ ਡਟ ਕੇ ਮਿਹਨਤ ਕੀਤੀ। ਚਾਹੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਡੰਡਾ ਤੰਤਰ ਦੇ ਜ਼ੋਰ ਤੇ, ਸਰਕਾਰੀ ਮਸ਼ੀਨਰੀ ਦੇ ਦੁਰਉਪਯੋਗ ਦੇ ਜ਼ੋਰ ਤੇ ਮਾਤਰ ਦਸ ਹਜ਼ਾਰ ਵੋਟਾਂ ਤੇ ਚੋਣਾਂ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ, ਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਤੇ ਲੋਕਾਂ ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਅੱਜ ਮੋਹਰ ਲਾ ਦਿੱਤੀ ਹੈ ਕਿ ਲੋਕਾਂ ਦੀ ਪਹਿਲੀ ਪਸੰਦ ਸ਼੍ਰੋਮਣੀ ਅਕਾਲੀ ਦਲ ਹੈ, ਕਿਉਂਕਿ ਲੋਕ ਪੰਜਾਬ ਦੀ ਤਰੱਕੀ ਚਾਹੁੰਦੇ ਨੇ, ਲੋਕ ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੁੰਦੇ ਨੇ, ਖੇਡਾਂ ਚਾਹੁੰਦੇ ਨੇ, ਨੌਜਵਾਨ ਨੌਕਰੀ ਚਾਹੁੰਦਾ। ਤੇ ਸਾਰੇ ਸਵਾਲਾਂ ਦਾ ਜਵਾਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਤੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ, ਤਰਨ ਤਾਰਨ ਤੋਂ ਵੱਡਾ ਪੰਥਕ ਹਲਕਾ ਤਾਂ ਕੋਈ ਨਹੀਂ, ਤੇ ਜਿਹੜੀਆਂ ਧਿਰਾਂ ਦਾ ਮਕਸਦ ਹੀ ਇਕੱਲਾ ਇਸ ਵਾਸਤੇ ਚੋਣ ਲੜਨਾ ਹੈ ਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣਾ ਹੈ, ਅੱਜ ਇਸ ਪੰਥਕ ਹਲਕੇ ਨੇ ਉਹਨਾਂ ਨੂੰ ਵੀ ਜਵਾਬ ਦੇ ਦਿੱਤਾ ਕਿ ਪੰਥ ਦੀ ਕਚਹਿਰੀ ਦੇ ਵਿੱਚ ਵੀ ਇਕੱਲਾ ਸ਼੍ਰੋਮਣੀ ਅਕਾਲੀ ਦਲ ਪ੍ਰਵਾਨ। ਤੇ ਅੱਜ ਮੈਂ ਹੈਰਾਨ ਹਾਂ ਕਿ ਜਿਹੜੇ ਉਸ ਧਿਰ ਦੇ ਕੈਂਡੀਡੇਟ ਹੈ, ਕਿਉਂਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ, ਪਰ ਭਾਈ ਮਨਦੀਪ ਸਿੰਘ ਨੇ ਆਪਣੇ ਮੂੰਹ ਨਾਲ ਮੰਨਿਆ ਕਿ ਜੇ ਮੈਂ ਚੋਣਾਂ ਨਾ ਲੜਦਾ ਤਾਂ ਉਰੇ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਜਿੱਤ ਜਾਣਾ ਸੀ। ਉੱਥੋਂ ਸਪਸ਼ਟ ਹੋ ਜਾਂਦਾ ਹੈ ਕਿ ਇਹ ਧਿਰਾਂ ਏਜੰਸੀਆਂ ਦੇ ਇਸ਼ਾਰੇ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਵਾਸਤੇ ਚੋਣ ਲੜਦੀਆਂ ਨੇ, ਕਿਉਂਕਿ ਗਿੱਦੜਬਾਹਾ ਦੀ ਚੋਣ ਹੋਵੇ, ਡੇਰਾ ਬਾਬਾ ਨਾਨਕ ਦੀ ਚੋਣ ਹੋਵੇ, ਬਰਨਾਲੇ ਦੀ ਚੋਣ ਹੋਵੇ, ਜਦੋਂ ਅਕਾਲ ਤਖਤ ਸਾਹਿਬ ਤੋਂ ਅਨੁਮਤੀ ਨਹੀਂ ਮਿਲੀ ਸੀ ਤੇ ਸ਼੍ਰੋਮਣੀ ਅਕਾਲੀ ਦਲ ਚੋਣ ਨਹੀਂ ਲੜਿਆ, ਤਾਂ ਇਹ ਧਿਰਾਂ ਨੇ ਉੱਥੇ ਆਪਣਾ ਉਮੀਦਵਾਰ ਖੜਾ ਹੀ ਨਹੀਂ ਕੀਤਾ।
ਸੋ ਬਿਲਕੁਲ ਆਪਾਂ ਦੇਖਿਆ ਕਿ ਜਿਹੜੇ ਇਹਨਾਂ ਦੇ ਆਗੂ ਨੇ ਅਰਸ਼ਦੀਪ ਸਿੰਘ ਕਲੇਰ, ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸੱਤਾ ਧਿਰ ਨੇ, ਚਲੋ ਜਦੋਂ ਆਪਾਂ ਦੇਖੋ ਉਹਨਾਂ ਨੇ, ਪਰ ਇੱਕ ਗੱਲ ਤਾਂ ਹੈ ਕਿ ਉਹਨਾਂ ਦੇ ਚਿਹਰੇ ਤੋਂ ਲੱਗ ਨਹੀਂ ਰਿਹਾ ਕਿ ਅਸੀਂ ਹਾਰ ਰਹੇ ਹਾਂ, ਚਾਹੇ ਉਹ ਕੱਲ੍ਹ ਸੁਖਬੀਰ ਬਾਦਲ ਆ ਰਿਹਾ, ਚਾਹੇ ਹਰਸਿਮਰਤ ਕੌਰ ਬਾਦਲ ਦੇਖ ਰਿਹਾ, ਜਾਂ ਉਹ ਜਿੰਨੇ ਵੀ ਲੀਡਰ ਹੈ।
ਹਾਂ ਬਿਲਕੁਲ, ਪਰ ਬਣ ਕੇ ਉਹਨਾਂ ਨੂੰ ਲੱਗ ਰਿਹਾ ਵੀ ਅਸੀਂ ਸਰਵਾਈਵ ਕਰ ਰਹੇ ਹਾਂ ਵੀ
ਤਾਂ ਬਿਲਕੁਲ ਉਹਨਾਂ ਉਹਨਾਂ ਲਈ ਜਿੱਤਣਾ ਮਾਇਨੇ ਨਹੀਂ ਰੱਖਦਾ ਸੀ, ਉਹਨਾਂ ਲਈ ਸਰਵਾਈਵ ਕਰਨਾ ਹੀ ਮਾਇਨੇ ਰੱਖਦਾ ਸੀਗਾ ਕਿ ਜੇ ਅਸੀਂ ਇੱਕ ਵਾਰ ਲੋਕਾਂ 'ਚ ਜਾਣ ਜੋਗੇ ਹੋ ਗਏ, ਲੋਕ ਸਾਨੂੰ ਅਸੈਪਟ ਕਰਨ ਲੱਗ ਗਏ।
ਉਹਨਾਂ ਨੂੰ। ਬਿਲਕੁਲ। ਹੂੰ ਹਾਂ
ਕਿੱਥੇ ਲੋਕ ਕਹਿੰਦੇ ਸੀ ਇਹਨਾਂ ਨੇ ਬੇਅਦਬੀਆਂ ਕਰਾਈਆਂ, ਤਾਂ ਇਹਨਾਂ ਨੇ ਐਡੇ ਐਡੇ ਜਿਹੜੇ ਪੰਥਕ ਧਿਰਾਂ ਨਾਲ ਸੰਬੰਧ ਸੀ, ਖਾਸ ਕਰਕੇ ਪੰਥਕ ਏਜੰਡਿਆਂ ਨੂੰ ਲੈ ਕੇ ਲੋਕ, ਜਿਵੇਂ ਮੈਂ ਪਹਿਲਾਂ ਕਿਹਾ ਕਿ ਲੋਕ ਉਹਨਾਂ ਨੂੰ ਇੱਟਾਂ ਮਾਰਨ ਨੂੰ ਫਿਰਦੇ ਸੀ ਕਿ ਤੁਸੀਂ ਗਲੀ 'ਚੋਂ ਲੰਘ ਨਹੀਂ ਸਕਦੇ, ਉਹਨਾਂ ਨੂੰ ਘਰੋਂ ਨਿਕਲਣਾ ਔਖਾ ਪਿਆ ਸੀ।
ਹੂੰ ਲੰਘ ਥਾਂ
ਅੱਜ ਉਹੀ ਪਾਰਟੀ ਦੇ ਲੀਡਰ ਉਹਨਾਂ ਨੂੰ ਸਨਮਾਨ ਕਰ ਰਿਹਾ ਕਰੇ, ਉਹਨਾਂ ਨੂੰ ਲੋਕ ਬੁਲਾ ਰਹੇ।
ਹੂੰ
ਦੇਖਿਆ ਆਪਾਂ ਸਾਰਾ ਤਰਨਤਾਰਨ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਹੜ੍ਹਾਂ 'ਚ ਦੇਖਿਆ ਆਪਾਂ ਪਹਿਲਾਂ।
ਬਿਲਕੁਲ ਬਿਲਕੁਲ।
ਇਸ ਕਰਕੇ ਇੱਕ ਗੱਲ ਹੈਗੀ ਹੈ ਕਿ ਜੇ ਅੰਮ੍ਰਿਤਪਾਲ ਜੇ ਮੈਂਬਰ ਪਾਰਲੀਮੈਂਟ, ਜੇ ਉਹ ਜੇਲ੍ਹ ਚੋਂ ਬਾਹਰ ਆ ਜਾਂਦੇ, ਲੋਕਾਂ ਜਾਂਦੇ, ਕੰਮ ਕਰਦੇ, ਤਾਂ ਬਿਲਕੁਲ ਸਰਵਾਈਵ ਕਰ ਜਾਣਾ ਸੀ ਪਾਰਟੀ ਨੇ।
ਹੂੰ ਤਾਂ ਸ਼ਾਇਦ
ਤਾਂ ਲੋਕ ਹੁਣ ਕੰਮ ਚਾਹੁੰਦੇ ਨੇ, ਲੋਕਾਂ ਦੇ ਜਿਹੜੇ ਸਿੱਖ ਸੈਂਟੀਮੈਂਟਲ ਹੈ, ਮੈਨੂੰ ਲੱਗਦਾ ਨਹੀਂ ਕਿ ਕਿ ਲੋਕ ਹੁਣ ਉਹਨਾਂ ਨਾਲ ਬਹੁਤੇ ਜ਼ਿਆਦਾ ਸਹਿਮਤ ਹੁੰਦੇ ਨੇ।
ਇੱਕ ਰਪਾਣਾ ਜੀ ਇਹ ਵੀ ਹੈ,
ਲੋਕ ਕੰਮ ਲਾਉ ਲੱਭਦੇ ਨੇ। ਕਿਉਂ? ਕਿਉਂਕਿ ਲੋਕਾਂ ਨੂੰ ਇਹ ਚੀਜ਼ ਦਾ ਲੱਗਿਆ ਕਿ ਯਾਰ ਵੀ ਅਸੀਂ ਬਹੁਤ ਵੱਡੀ ਗਲਤੀ ਕਰ ਲਈ, ਜੋ ਮੈਨੂੰ ਲੱਗਦਾ ਕਿ ਲੋਕ ਇੱਕ ਹੀ ਚੀਜ਼ ਸੋਚ ਰਹੇ ਆ ਕਿ ਬਿਲਕੁਲ ਉਹ ਲੋਕ ਕੰਮ ਦੇਖ ਰਹੇ ਆ, ਲੋਕਾਂ ਨੇ ਦੇਖਣਾ ਕਿ ਸਾਡੇ ਕੰਮ ਕਿਵੇਂ ਹੋਣੇ ਆ, ਸਾਡਾ ਫਾਇਦਾ ਕੀ ਹੋਣ ਵਾਲਾ ਲੋਕਾਂ ਦਾ, ਸਾਡੀ ਗਲੀ, ਸਾਡੇ ਪਿੰਡਾਂ ਦੇ ਕੰਮ, ਠੀਕ ਹੈ, ਸਾਡੀਆਂ ਮੁਸ਼ਕਲਾਂ ਨੇ, ਸਾਡੇ ਫੰਡ ਕਿਵੇਂ ਲੱਗਣੇ, ਲੋਕ ਇਸ ਚੀਜ਼ ਨੂੰ ਦੇਖ ਰਹੇ ਆ।
ਹਾਂ ਵੀ ਵੀ ਜੇਲ੍ਹ 'ਚ ਰਿਹਾ ਇੱਕ ਜਿਹੜਾ ਹੈ। ਹੂੰ ਠੀਕ ਹੂੰ ਠੀਕ ਹੈ। ਹਾਂ, ਜੋ ਮੁਸ਼ਕਿਲਾਂ ਨੇ ਬਿਲਕੁਲ।
ਤਾਂ ਇਸ ਕਰਕੇ ਸਿੱਖ ਸੈਂਟੀਮੈਂਟ ਨਾਲ ਲੋਕਾਂ ਦਾ ਬਹੁਤਾ ਜ਼ਿਆਦਾ ਮਤਲਬ ਸਰੋਕਾਰ ਨਹੀਂ ਰਿਹਾ। ਇਹ ਚੀਜ਼ ਆਪਾਂ ਜਿਹੜੀ ਤਰਨਤਾਰਨ ਜਿਮਨੀ ਚੋਣ 'ਚ ਦੇਖ ਲਈ ਹੈ।
ਠੀਕ ਹੈ ਰੁਪਾਲੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਤਰਨਤਾਰਨ ਜਿਮਨੀ ਚੋਣ ਦੇ ਨਤੀਜੇ ਆਏ ਨੇ, ਤਾਂ ਉਸ ਤੋਂ ਬਾਅਦ ਅਕਾਲੀ ਦਲ ਦੋ ਨੰਬਰ ਤੇ ਆਇਆ ਤੇ ਬੀਜੇਪੀ ਜਿਹੜਾ ਹੈ ਉਹ ਕੁਝ ਪਰਸੈਂਟੇਜ ਦੇ ਹਿਸਾਬ ਨਾਲ ਜਿਹੜਾ ਉਹ ਨੀਚੇ ਰਹਿ ਗਈ ਹੈ। ਤਾਂ ਆਖਰਕਾਰ ਇਹਨਾਂ ਦੋਨਾਂ ਧਿਰਾਂ ਨੂੰ ਕੀ ਵਾਕਈ ਬੀਜੇਪੀ ਦੀ ਗੱਲ ਕੀਤੀ ਜਾਵੇ ਜਾਂ ਫਿਰ ਸੁਖਬੀਰ ਸਿੰਘ ਬਾਦਲ ਧੜੇ ਦੀ ਗੱਲ ਕੀਤੀ ਜਾਵੇ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਸੁਖਬੀਰ ਸਿੰਘ ਬਾਦਲ ਦਾ ਬਾਗੀ ਧੜਾ, ਕਿ ਤਿੰਨੋਂ ਧਿਰਾਂ ਕਿ ਇਸ ਮੰਥਨ ਦੇ ਨਾਲ ਕੋਈ ਮੀਟਿੰਗ ਕਰਨਗੀਆਂ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਤਿੰਨੋਂ ਧਿਰਾਂ ਇੱਕ ਪਲੇਟਫਾਰਮ ਦੇ ਉੱਪਰ ਇਕੱਠੇ ਹੋ ਕੇ ਪੰਜਾਬ ਦੇ ਕੁਝ ਨਵੇਂ ਮੁੱਦਿਆਂ ਨੂੰ ਜਾਂ ਨਵੀਂ ਚਰਚਾ ਦੇ ਵਿੱਚ ਆ ਸਕਦੀਆਂ ਨੇ ਜਾਂ ਇਕੱਠੇ ਹੋ ਸਕਦੀਆਂ ਨੇ, ਇੱਕ ਪਲੇਟਫਾਰਮ ਦੇ ਉੱਪਰ ਇਕੱਠੀਆਂ ਪਾਰਟੀਆਂ ਜਿਹੜੀਆਂ ਸਹਿਮਤ ਹੋ ਸਕਦੀਆਂ। ਕੀ ਸਥਿਤੀ ਹੋਵੇਗੀ ਆਉਣ ਵਾਲੇ ਸਮੇਂ ਦੇ ਵਿੱਚ, ਉਹ ਮੁੜ ਦੁਬਾਰਾ ਅਸੀਂ ਤੁਹਾਨੂੰ Bolda Punjab ਦੇ ਵਿੱਚ ਇਸੇ ਸਮੇਂ ਸੰਖੇਪ 'ਚ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.